ਆਓ ਜੀ, ਆਓ ਬਾਬੇ। ਬਹੁਤ ਵਧਾਈਆਂ ਸਾਰਿਆਂ ਨੂੰ, ਵਧਾਈਆਂ।
ਰੂਪਨਗਰ ਵਿਖੇ ਸਤਲੁਜ ਦਰਿਆ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਬੰਦ ਪਈ ਬੋਟਿੰਗ ਸਾਈਟ ਅੱਜ ਫਿਰ ਤੋਂ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੀ ਸ਼ੁਰੂਆਤ ਹਲਕਾ ਵਿਧਾਇਕ ਰੂਪਨਗਰ ਐਡਵੋਕੇਟ ਦਿਨੇਸ਼ ਚੱਡਾ ਦੇ ਵੱਲੋਂ ਇੱਕ ਸਾਦੇ ਸਮਾਗਮ ਦੇ ਦੌਰਾਨ ਕੀਤੀ ਗਈ। ਇਸ ਮੌਕੇ ਡਿਪਟੀ ਕਮਿਸ਼ਨਰ ਸ੍ਰੀ ਵਰਜੀਤ ਵਾਲੀਆ ਵੀ ਖਾਸ ਤੌਰ ਤੇ ਮੌਜੂਦ ਸਨ। ਹੁਣ ਰੂਪਨਗਰ ਨਿਵਾਸੀ ਅਤੇ ਰੂਪਨਗਰ ਦੇ ਵਿੱਚ ਆਉਣ ਵਾਲੇ ਸੈਲਾਨੀ ਸਤਲੁਜ ਦਰਿਆ ਦੇ ਵਿੱਚ ਖੂਬਸੂਰਤ ਨਜ਼ਾਰਿਆਂ ਦੇ ਦੌਰਾਨ ਬੋਟਿੰਗ ਦਾ ਆਨੰਦ ਮਾਣ ਸਕਣਗੇ।
ਜਿਹਦੀ ਕਿਸੇ ਨੇ ਸਾਰ ਨਹੀਂ ਲਈ, ਐਡੀ ਖੂਬਸੂਰਤ ਜਗ੍ਹਾ ਤੇ ਜਿੱਥੇ ਸਿਰਫ ਜੰਗਲ ਬਣਿਆ ਰਿਹਾ ਪਿਛਲੇ ਪੰਦਰਾਂ ਸਾਲ ਦੇ ਵਿੱਚ, ਅੱਜ ਉਸ ਬੋਟ ਕਲੱਬ ਦੀ ਮੁੜ ਸੁਰਜੀਤੀ ਹੋ ਰਹੀ ਹੈ, ਜੋ ਬੋਟ ਕਲੱਬ ਮੁੜ ਤੋਂ ਸ਼ੁਰੂ ਹੋ ਰਿਹਾ। ਤੁਸੀਂ ਸਾਰੇ ਇਸ ਵੇਲੇ ਤੇਤੀ ਸੀਟਰ ਸੋਲਰ ਬੋਟ ਦੇ ਵਿੱਚ ਬੈਠੇ ਹੋ। ਸੋ ਮੁੜ ਕੇ ਇਸ ਬੋਟ ਕਲੱਬ ਦੇ ਵਿੱਚ ਅੱਜ ਤੋਂ ਰੌਣਕਾਂ ਲੱਗਣੀਆਂ ਸ਼ੁਰੂ ਹੋ ਰਹੀਆਂ ਨੇ। ਜਿੱਥੇ ਸਾਰੇ ਸ਼ਹਿਰ ਦੇ ਵਿੱਚ ਇਸ ਚੀਜ਼ ਦੀ ਖੁਸ਼ੀ ਹੈ, ਸਾਰੇ ਸ਼ਹਿਰ ਦੀਆਂ ਭਾਵਨਾਵਾਂ ਇਹਨਾਂ ਨਾਲ ਜੁੜੀਆਂ ਹੋਈਆਂ ਨੇ, ਉੱਥੇ ਹੀ ਬੋਟ ਕਲੱਬ ਸ਼ੁਰੂ ਹੋਣ ਦੇ ਨਾਲ ਰੋਪੜ ਸ਼ਹਿਰ ਦਾ ਜਿਹੜਾ ਟੂਰਿਜ਼ਮ ਹੈ, ਉਹਨੂੰ ਬਹੁਤ ਵੱਡਾ ਬੂਸਟ ਮਿਲੇਗਾ ਸਤਲੁਜ ਦਰਿਆ ਦੇ ਵਿੱਚ ਬੋਟਿੰਗ ਦੇ ਲਈ, ਤੇ ਸਤਲੁਜ ਦਰਿਆ ਪਾਰ ਕਰਕੇ ਅੱਗੇ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਇੱਥੇ ਟਰੈਕਿੰਗ ਦੇ ਲਈ ਜਿਹੜਾ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚੋਂ ਵੀ ਜਿਹੜੇ ਲੋਕ ਉਹ ਇੱਥੇ ਆਨੰਦ ਮਾਣਨ ਲਈ ਆਉਣਗੇ। ਇੱਦਾਂ ਦੇ ਜਿਹੜੇ ਦ੍ਰਿਸ਼ ਆ ਬਹੁਤ ਘੱਟ ਹੁੰਦੇ ਆ, ਜਿੱਥੇ ਪਹਿਲਾਂ ਤੁਸੀਂ ਸਤਲੁਜ ਦੇ ਵਿੱਚ ਬੋਟ ਦੇ ਨਾਲ ਦਰਿਆ ਕ੍ਰਾਸ ਕਰ ਸਕਦੇ ਆ, ਕ੍ਰਾਸ ਕਰਕੇ ਅੱਗੇ ਜਿਹੜਾ ਟਰੈਕਿੰਗ ਹੋ ਸਕਦੀ ਹੈ। ਨਾਲ ਹੀ ਬਰਡਜ਼ ਵਾਚ ਸੈਂਟਰ ਹੈ, ਇੱਥੇ ਤੁਸੀਂ ਜਿਹੜੇ ਸਾਡੇ ਬਰਡਜ਼ ਆਉਂਦੇ ਨੇ ਅੱਡ ਅੱਡ ਦੇਸ਼ਾਂ ਦੇ ਵਿੱਚੋਂ, ਉਹਨਾਂ ਨੂੰ ਵੀ ਦੇਖ ਸਕਦੇ ਆ। ਇਹ ਜਿਹੜੀ ਆ ਇਹ ਸਾਰੀ ਰੋਡ ਹੈ, ਇਹ ਰੋਡ ਹੀ ਬੜੀ ਟੂਰਿਜ਼ਮ ਵਾਲੀ ਰੋਡ ਆਪਾਂ ਇਹਨੂੰ ਕਹਿ ਸਕਦੇ ਹਾਂ। ਇਸ ਰੋਡ ਦੇ ਉੱਪਰ ਸਤਲੁਜ ਦਰਿਆ ਦੇ ਕਿਨਾਰੇ ਤੇ ਬੜੀ ਖੂਬਸੂਰਤੀ ਹੈ। ਦਰਿਆ ਕ੍ਰਾਸ ਕਰਦੇ ਸਾਹਮਣੇ ਬੜੀਆਂ ਫਿਲਮਾਂ ਦੀਆਂ ਸ਼ੂਟਿੰਗਾਂ ਜਿਹੜੀਆਂ ਉਹ ਹੋਈਆਂ ਨੇ। ਵੱਡੀ ਕੋਠੀ ਸਾਹਮਣੇ ਦਿਖਦੀ ਹੈ ਲਾਲ ਸਿੰਘ ਚੱਡਾ ਜੀ ਵਾਲੀ, ਹੁਣ ਵੀ ਜਿੱਥੇ ਅਮੀਰ ਖਾਨ ਜੀ ਸ਼ੂਟਿੰਗ ਕਰਕੇ ਗਏ ਆ। ਸੋ ਅੱਜ ਦਾ ਜਿਹੜਾ ਇਹ ਇਹ ਪਲ ਹੈ ਰੋਪੜ ਦੇ ਲਈ ਇਤਿਹਾਸਕ ਪਲ ਜਿਹੜੇ ਸਾਬਤ ਹੋਣਗੇ। ਮੁੜ ਕੇ ਰੋਪੜ ਦੇ ਵਿੱਚ ਰੌਣਕਾਂ ਲੱਗਣਗੀਆਂ ਤੇ ਰੋਪੜ ਦੇ ਵਿੱਚ ਜਿਹੜਾ ਟੂਰਿਜ਼ਮ ਹੈ ਉਹਨੂੰ ਬਹੁਤ ਵੱਡਾ ਉਤਸ਼ਾਹ ਇਹਦੇ ਨਾਲ ਮਿਲੇਗਾ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਉਹ ਕਰਕੇ ਦਿੱਤਾ ਜਿਹੜਾ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ। ਤਿੰਨ ਸਾਲ ਇਹਦੇ ਲਈ ਆਪਾਂ ਐਫਰਟ ਕੀਤੇ ਤੇ ਸੀਐਮ ਸਾਹਿਬ ਨੇ ਪੂਰਾ ਆਸ਼ੀਰਵਾਦ ਦਿੱਤਾ ਤੇ ਸੀਐਮ ਸਾਹਿਬ ਨੇ ਅੱਜ ਰੋਪੜ ਨੂੰ ਉਹ ਤੋਹਫਾ ਦਿੱਤਾ ਹੈ, ਉਹ ਸੌਗਾਤ ਦਿੱਤੀ ਹੈ ਜਿਹਦੇ ਲਈ ਰੋਪੜ ਵਾਸੀ ਬਹੁਤ ਦੇਰ ਤੋਂ ਲੋਚਦੇ ਸੀ।
ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਪੰਜਾਬੀਆਂ ਨੂੰ ਵਚਨਬੱਧ ਹੈ ਤਰੱਕੀ ਵਾਸਤੇ, ਤੇ ਅੱਜ ਹੀ ਉਸੇ ਪਾਲਿਸੀ ਦੇ ਅੰਡਰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਮਾਨਯੋਗ ਐਮਐਲਏ ਸਾਹਿਬ ਦੀ ਯਤਨਾਂ ਦੇ ਸਦਕਾ, ਪ੍ਰਸ਼ਾਸਨ ਦੀ ਨਾਲ ਉਹਨਾਂ ਦੀ ਸਪੋਰਟ ਦੇ ਸਦਕਾ ਜਿਹੜੀ ਬੋਟਿੰਗ ਹੈਗੀ ਹੈ ਰੋਪੜ ਹੈਡਵਰਕਸ ਦੇ ਉੱਤੇ ਦੁਆਰ ਤੋਂ ਇੱਥੇ ਸ਼ੁਰੂ ਹੋਈ ਹੈ। ਇਹਦੇ ਵਿੱਚ ਨਾ ਹੀ ਕੇਵਲ ਆਪਾਂ ਰੂਪਨਗਰ ਜਿਹੜਾ ਜ਼ਿਲ੍ਹਾ ਹੈ, ਇਸ ਨੂੰ ਜਿਹੜਾ ਉਹਦਾ ਪੋਟੈਂਸ਼ੀਅਲ ਹੈ, ਟੂਰਿਜ਼ਮ ਪੋਟੈਂਸ਼ੀਅਲ, ਆਪਾਂ ਨਾ ਹੀ ਕੇਵਲ ਉਸ ਨੂੰ ਮੀਟ ਕਰ ਰਹੇ ਹਾਂ, ਬਟ ਆਪਾਂ ਦੇਖੀਏ ਤਾਂ ਇਹਦੇ ਨਾਲ ਰੋਜ਼ਗਾਰ ਲਈ ਵੀ ਸਾਡੇ ਜਿਹੜੀ ਐਵੇਨਿਊਜ਼ ਹੈਗੇ ਨੇ ਉਹ ਖੜੇ ਹੋ ਰਹੇ, ਤੇ ਨਾਲ ਹੀ ਪੰਜਾਬ ਸਰਕਾਰ ਨੂੰ ਵੀ ਇਹ ਇੱਕ ਆਮਦਨ ਦਾ ਇੱਕ ਸਰੋਤ ਬਣ ਰਿਹਾ। ਇਹ ਜਿਹੜਾ ਆਪਣਾ ਬੋਟਿੰਗ ਕਲੱਬ ਹੁਣ ਸ਼ੁਰੂ ਹੋਇਆ ਹੈਗਾ, ਤੇ ਇਹਦੇ ਤਰਜ਼ ਦੇ ਉੱਤੇ ਪੰਜਾਬ ਸਰਕਾਰ ਨੂੰ ਵੀ ਆਮਦਨ ਹੋਏਗੀ, ਸੈਲਾਨੀਆਂ ਨੂੰ ਵੀ ਇੱਕ ਸਹੂਲਤ ਮਿਲੀ ਹੈ, ਜੋ ਕਿ ਇਹ ਤੁਸੀਂ ਦੇਖ ਸਕਦੇ ਹੋ ਆਸ-ਪਾਸ ਇੰਨੇ ਖੂਬਸੂਰਤ ਦ੍ਰਿਸ਼ ਹੈਗੇ ਹੈ, ਇਸ ਦਾ ਜਿਹੜੇ ਆਪਣੇ ਸੈਲਾਨੀ ਹੈ ਉਹਦਾ ਲੁਤਫ ਉਠਾ ਸਕਣਗੇ, ਤੇ ਨਾਲ ਹੀ ਆਪਣਾ ਰੋਜ਼ਗਾਰ ਦੀ ਵੀ ਐਵੇਨਿਊਜ਼ ਇਹਦੇ ਨਾਲ ਕ੍ਰੀਏਟ ਹੋਈਆਂ ਨੇ।
ਸਰ, ਜਿਨ੍ਹਾਂ ਨੂੰ ਕੰਟਰੈਕਟ ਦਿੱਤਾ ਹੈਗਾ, ਉਹ ਕਿਸ ਤਰ੍ਹਾਂ ਦਾ ਮੈਨ ਮੈਨੇਜਮੈਂਟ ਕਰਨਗੇ, ਕਿੰਨੀ ਕੁ ਦੇਰ ਲਈ ਕੰਟਰੈਕਟ ਹੈ ਅਤੇ ਕਿਸ ਤਰ੍ਹਾਂ ਅੱਗੇ ਸੰਭਾਵਨਾਵਾਂ ਤੁਸੀਂ ਦੇਖਦੇ ਹੋ?
ਪੰਜਾਬ ਸਰਕਾਰ ਨੇ ਜਿਹੜਾ ਮਿਸ਼ਨ ਹੈਗਾ, ਵਿਕਾਸ ਦਾ ਮਿਸ਼ਨ ਹੈ, ਉਹਦੇ ਤਹਿਤ ਵੱਖਰੀ ਵੱਖਰੀ ਜਿਹੜੀ ਐਵੇਨਿਊਜ਼ ਹੈ ਐਕਸਪਲੋਰ ਕੀਤੀਆਂ ਜਾ ਰਹੀਆਂ। ਉਹਦੇ ਤਹਿਤ ਹੀ ਇੱਕ ਬਿਲਕੁਲ ਨਵੀਂ ਵਾਟਰ ਟੂਰਿਜ਼ਮ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਈ ਹੈ, ਜਿਹਦੇ ਤਹਿਤ ਇਹ ਪ੍ਰੋਜੈਕਟ ਤੁਸੀਂ ਅੱਜ ਤੁਹਾਨੂੰ ਲੋਕਾਂ ਨੂੰ ਇਹ ਸਮਰਪਿਤ ਕੀਤਾ ਗਿਆ। ਇਹਦੇ ਤਹਿਤ ਜਿਹੜਾ ਆਪਣਾ ਇਹਨੂੰ ਇੱਕ ਲੀਜ਼ ਦਿੱਤਾ ਗਿਆ, ਸੱਤ ਸਾਲ ਵਾਸਤੇ ਲੀਜ਼ ਦਿੱਤਾ ਗਿਆ, ਤੇ ਇਹਦੇ ਵਿੱਚ ਸਰਕਾਰ ਨੂੰ ਪਹਿਲੇ ਸਾਲ ਕਰੀਬ ਦਸ ਲੱਖ ਦੀ ਆਮਦਨ ਹੋਏਗੀ, ਤੇ ਨਾਲ ਹੀ ਹਰ ਸਾਲ ਇਹਦੇ ਵਿੱਚ ਵਾਧਾ ਵੀ ਹੋਵੇਗਾ।
ਲਓ ਜੀ, ਲਓ ਲਓ ਬਜ਼ੁਰਗੋ, ਲਓ ਮਦਾਨ ਸਾਹਿਬ, ਲਓ ਜੀ।